ਮਹਾਨ ਪਠਾਨ ਪੈਣ ਤੇ ਜਾਂ ਪੈਣ ਸਰਕਾਰਾਂ ਬਣਾਇਆ। ਇੰਨੀ ਸੁਣ ਕੇ ਚੜ੍ਹਿਆ ਗੁੱਸਾ, ਅੱਗਿਓਂ ਸੱਚ ਫਰਮਾਇਆ। ਉਹ ਕੀਤਾ ਜੋ ਚੰਗਾ ਲੱਗਿਆ ਮੇਰੇ ਮਨ ਨੂੰ ਭਾਇਆ।
ਹਾਂਜੀ, ਦੇਖਿਓ ਜੀ ਸਾਹਮਣੇ ਵੀਰੇ। ਹਾਂਜੀ। ਹਾਂਜੀ ਵੀਰੇ, ਸਾਈਡ ਦੇਖੋ ਕੈਮਰੇ 'ਚ।
ਵਿੱਚ ਮੈਂ ਵੇਖੇ ਨੇ, ਕਿਰਪਾ ਕਰਕੇ ਆਣ ਕੇ ਆਪਣਾ ਸਨਮਾਨ ਚਿੰਨ੍ਹ ਲੈ ਕੇ ਜਾਓ। ਪਵਨ ਯੂਕੇ।
ਹਾਂਜੀ ਵੀਰੇ, ਦੇਖਿਓ ਸਾਹਮਣੇ ਵੀਰੇ, ਇਸ ਸਾਈਡ ਛੋਟੇ ਵੀਰ। ਹਾਂਜੀ, ਦੇਖ।
ਆਪਣਾ ਸਨਮਾਨ ਚਿੰਨ੍ਹ ਲੈ ਲਓ ਤੁਸੀਂ।
ਹਾਂਜੀ ਵੀਰੇ।
ਇਹਨਾਂ ਵੱਲੋਂ ਵੀ ਹਰ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਹੈ ਕਿ ਆਣ ਕੇ ਸਨਮਾਨ ਚਿੰਨ੍ਹ ਲੈਣ ਦੀ ਕਿਰਪਾਲਤਾ ਕਰਨ।
ਓਕੇ ਜੀ। ਓਕੇ ਜੀ।
ਉਹਨਾਂ ਵੱਲੋਂ ਵੀ ਭੇਜਦੇ ਨੇ।
ਓਕੇ ਜੀ। ਸਾਹਮਣੇ। ਹਾਂਜੀ। ਓਕੇ ਜੀ।
ਪ੍ਰਬੰਧਕ ਕਮੇਟੀ ਨੂੰ ਮਾਇਆ ਪਹੁੰਚੀ ਹੈ, ਉਹਨਾਂ ਦਾ ਜੇ ਕੋਈ ਪਰਿਵਾਰਕ ਮੈਂਬਰ ਹੈ ਤਾਂ ਉਹ ਵੀ ਆਣ।
ਓਕੇ ਜੀ।
ਢਿੱਲੋਂ ਪਰਿਵਾਰ, ਉਹਨਾਂ ਦਾ ਜੇ ਕੋਈ ਪਰਿਵਾਰਕ ਮੈਂਬਰ ਬੈਠਾ ਹੈ ਤਾਂ ਉਹ ਵੀ ਆਣ ਕੇ ਆਪਣਾ ਸਨਮਾਨ ਚਿੰਨ੍ਹ ਲੈ ਲੈਣ। ਬਲਵਿੰਦਰ ਸਿੰਘ ਪਿੰਦੂ, ਸੁਪੁੱਤਰ ਸਰਦਾਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ?
ਸੰਦੀਪ ਸਿੰਘ ਮੇਰਾ ਨਾਮ ਹੈ ਜੀ।
ਅੱਜ ਮੇਲਾ ਲੱਗਿਆ ਬਾਬਾ ਜੀ ਦਾ, ਦੂਰੋਂ ਦੂਰੋਂ ਸੰਗਤਾਂ ਆਈਆਂ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਜੀ ਸਾਰੀਆਂ ਸੰਗਤਾਂ ਦੇ ਧੰਨਵਾਦੀ ਹਾਂ ਜਿਹੜੇ ਹਰ ਸਾਲ ਦੀ ਤਰ੍ਹਾਂ ਮੇਲੇ ਵਿੱਚ ਪਹੁੰਚਦੇ ਨੇ, ਹੁੰਮ ਹੁਮਾ ਕੇ ਦੂਰੋਂ ਨੇੜਿਓਂ ਰਿਸ਼ਤੇਦਾਰ ਪਿੰਡ ਦੇ ਪਹੁੰਚਦੇ ਨੇ, ਕਿਉਂਕਿ ਮੇਲਾ ਜਿਹੜਾ ਸੰਗਤਾਂ ਦੇ ਸਹਿਯੋਗ ਨਾਲ ਹੀ ਬਣਦਾ ਤੇ ਜੇ ਸੰਗਤਾਂ ਦਾ ਸਹਿਯੋਗ ਹੋਊ ਤਾਂ ਮੇਲਾ ਪੂਰਾ ਬਣੇਗਾ। ਉਹ ਸਾਰਿਆਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਜਿੰਨੇ ਵੀ ਇੱਥੇ ਪਹੁੰਚੇ।
ਅੱਛਾ, ਤੁਸੀਂ ਇਹ ਵੀ ਕਿਹਾ ਕਿ ਸਿੰਗਰ ਵਗੈਰਾ ਨਹੀਂ ਲਾਏ।
ਜੀ, ਜੀ।
ਕਬੱਡੀ ਟੂਰਨਾਮੈਂਟ ਹੈ ਜੀ। ਲੈਂਟਰ ਵੀ ਪੈਣਾ, ਇਹਦੇ ਬਾਰੇ ਥੋੜਾ ਜਿਹਾ ਦੱਸੋ।
ਇਹ ਹਰ ਸਾਲ ਨਾ ਸਾਡੇ ਇੱਥੇ ਸਿੰਗਰ ਕੀਤਾ ਜਾਂਦਾ ਜੀ ਕੋਈ ਨਾ ਕੋਈ। ਮੇਲਾ ਬਹੁਤ ਵਧੀਆ ਭਰਦਾ ਵੀ ਆ। ਚਲੋ ਐਤਕੀਂ ਵੀ ਸੰਗਤਾਂ ਦਾ ਪੂਰਾ ਉਤਸ਼ਾਹ ਹੈ। ਇਸ ਵਾਰੀ ਫਿਰ ਨੌਜਵਾਨਾਂ ਦਾ ਉਤਸ਼ਾਹ ਹੈ ਕਿ ਐਤਕੀਂ ਜਿਹੜਾ ਦਰਬਾਰ ਹੈ ਉਹਦੇ ਉੱਪਰ ਲੈਂਟਰ ਪਾਇਆ ਜਾਣਾ, ਜਿਹਦਾ ਕੋਈ ਟੋਟਲ ਖਰਚ 7-8 ਲੱਖ ਰੁਪਈਆ ਆ ਜਾਣਾ ਹੈ। ਉਸ ਕਰਕੇ ਫਿਰ ਐਤਕੀਂ ਸਿੰਗਰ ਦੀ ਮਨਾਹੀ ਕੀਤੀ ਗਈ ਨੌਜਵਾਨਾਂ ਵੱਲੋਂ ਕਿ ਐਤਕੀਂ ਸਿੰਗਰ ਨਹੀਂ ਲਾਇਆ ਜਾਊਗਾ। ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਪਹਿਲਾਂ ਮੇਲਾ ਚੱਲਦਾ, ਉਸੇ ਤਰ੍ਹਾਂ ਹੀ ਮੇਲਾ ਲੱਗਿਆ।
ਆਪਣਾ ਪੂਰਾ ਨਾਮ ਹੈ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਬੱਚਿਆਂ ਨੂੰ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ?
ਬੱਚਿਆਂ ਨੂੰ ਇਹੀ ਸੰਦੇਸ਼ ਹੈ ਜੀ, ਨੌਜਵਾਨ ਜਿੰਨੇ ਵੀ ਨਸ਼ੇ ਤੋਂ ਦੂਰ ਰਹਿਣ, ਕਿਉਂਕਿ ਜਿਹੜਾ ਨਸ਼ਾ ਅੱਜ ਕੱਲ੍ਹ ਘਰ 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 ਕਰਦਾ ਜਾ ਰਿਹਾ, ਤੇ ਜਿੰਨੇ ਨਸ਼ਿਆਂ ਤੋਂ ਦੂਰ ਰਹਿਣਗੇ ਬੱਚੇ, ਓਨੇ ਹੀ ਪੰਜਾਬ ਦੇ ਵਿੱਚ ਆਪਣਾ ਵਧੀਆ ਯੋਗਦਾਨ ਪਾ ਸਕਣਗੇ। ਪੰਜਾਬ ਦੀ ਜਵਾਨੀ ਨਸ਼ਿਆਂ ਤੋਂ ਦੂਰ ਰਹੇ ਤੇ ਸਾਰਾ ਕੁਝ ਵਧੀਆ ਹੋਵੇ।
ਬਹੁਤ ਬਹੁਤ ਮਿਹਰਬਾਨੀ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲੇ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
ਬਹੁਤ ਤੁਹਾਨੂੰ ਜ਼ਿਆਦੀ ਆ ਜੀ।
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ ਤੁਹਾਨੂੰ ਤੇ ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਜੀ। ਮੈਂ ਕਿਹਾ ਬਹੁਤ ਜ਼ਿਆਦਾ ਜੀ, ਕਮੇਟੀ ਦਾ, ਪ੍ਰਬੰਧਕ ਦਾ।
ਅੱਛਾ, ਜੇ ਆਪਾਂ ਗੱਲ ਮੇਲੇ ਦੀ ਕਰੀਏ ਤੇ NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਰਿਹਾ?
ਬਹੁਤ ਜ਼ਿਆਦਾ ਜੀ, ਬਹੁਤ।
ਬਾਬਾ ਜੀ, ਮੇਲਾ ਕਿੰਨੇ ਸਾਲਾਂ ਤੋਂ ਚੱਲਦਾ ਆ ਰਿਹਾ?
ਇਹ ਸਾਡੀ ਸੰਭਾਲ ਤੋਂ ਪਹਿਲਾਂ ਦਾ ਜੀ।
ਅੱਛਾ, ਪਿੰਡ ਕਿਹੜਾ ਹੈ ਤੇ ਜ਼ਿਲ੍ਹਾ ਕਿਹੜਾ ਲੱਗਦਾ ਨਾਲ ਦੇ ਨਾਲ?
ਬਾਮੂਵਾਲ ਜੀ ਦੇ, ਜ਼ਿਲ੍ਹਾ ਕਪੂਰਥਲਾ।
ਇੱਥੇ ਗਰਮੀ ਦਾ ਮੌਸਮ ਵੀ ਹੈ, ਤੁਹਾਨੂੰ ਪਤਾ ਹੈ, ਸੰਗਤਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਆ?
ਹਾਂਜੀ, ਹੈਗਾ, ਹੈਗਾ। ਕੀਤੇ ਜੀ, ਪੱਖੇ ਪੁੱਖੇ ਲਾਏ ਆ, ਜੋ ਵੀ ਠੰਡਾ ਪਾਣੀ ਆ, ਲੰਗਰ ਪਾਣੀ ਆ, ਜੋ ਵੀ।
ਠੀਕ ਹੈ, ਸਾਡੇ ਚੈਨਲ ਰਾਹੀਂ ਤੁਹਾਨੂੰ ਸੰਗਤਾਂ ਵੇਖ ਰਹੀਆਂ ਦੂਰੋਂ ਦੂਰੋਂ ਵਿਦੇਸ਼ਾਂ ਵਿੱਚ ਵੀ, ਕੀ ਕਹਿਣਾ ਚਾਹੋਗੇ ਤੁਸੀਂ NRI ਭਰਾਵਾਂ ਨੂੰ?
ਬਸ ਇੰਨਾ ਨਹੀਂ ਦਾ ਧੰਨਵਾਦ ਜੀ, ਜਿਨ੍ਹਾਂ ਨੇ ਸਹਿਯੋਗ ਪਾਉਂਦੇ ਆ।
ਠੀਕ ਹੈ, ਅੱਜ ਕਬੱਡੀ ਟੂਰਨਾਮੈਂਟ ਵੀ ਹੈ?
ਹਾਂਜੀ ਹਾਂਜੀ।
ਠੀਕ ਹੈ, ਇਸ ਤੋਂ ਇਲਾਵਾ ਹੋਰ ਵੀ ਕੋਈ ਪ੍ਰੋਗਰਾਮ ਹੈਗੇ? ਕੀ ਕੀ ਪ੍ਰੋਗਰਾਮ ਚੱਲ ਰਹੇ ਆ?
ਨਹੀਂ ਜੀ, ਨਹੀਂ, ਇਹੋ ਚੱਲਣਾ ਜੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਹਾਂਜੀ, ਆਪਣਾ
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ।
ਅੱਜ ਬਾਬਾ ਜੀ ਦਾ ਮੇਲਾ ਲੱਗਿਆ ਹੈ, ਕਿੰਨੀ ਕੁ ਖੁਸ਼ੀ ਹੈ ਤੇ ਕੀ ਕਹਿਣਾ ਚਾਹੋਗੇ?
ਇਹ ਬਹੁਤ ਖੁਸ਼ੀ ਹੈ ਜੀ, ਇਹ ਬਹੁਤ ਚਿਰਾਂ ਦਾ ਮੇਲਾ ਲੱਗਦਾ ਆ ਰਿਹਾ ਜੀ।
ਦਰਬਾਰ ਸਾਹਿਬ ਦਾ ਪੂਰਾ ਨਾਮ ਦੱਸ ਦਿਓ, ਦਰਬਾਰ ਦਾ ਨਾਮ ਦੱਸ ਦਿਓ।
ਪੀਰ ਬਾਬਾ ਚਿੱਟੇ ਸ਼ਾਹ ਜੀ ਹੈ ਜੀ।
ਪਿੰਡ?
ਪਿੰਡ ਬਾਮੂਵਾਲ, ਜ਼ਿਲ੍ਹਾ ਕਪੂਰਥਲਾ ਹੈ ਜੀ।
ਠੀਕ ਹੈ, ਅੱਜ ਕੱਲ੍ਹ ਦੇ ਜਿਹੜੇ ਬੱਚੇ ਆ ਨੌਜਵਾਨ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੇ ਇਹੋ ਵੀ ਇਹ
ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਅੱਗੇ ਵੱਧ ਚੜ੍ਹ ਕੇ ਹਿੱਸਾ ਪਾਓ ਜੀ।
ਠੀਕ ਹੈ ਜੀ, ਮਿਹਰਬਾਨੀ।